ਮਾਂ ਆਪਦੇ ਪੁੱਤਾਂ ਦੀ ਚੰਗੀ ਜ਼ਿੰਦਗੀ ਬਣਾਉਣ ਲਈ ਸਾਈਪ੍ਰੈਸ ਚਲੀ ਜਾਂਦੀ ਆ, ਤਾਂ ਜਿਹੜੇ ਪੁੱਤ ਹੁੰਦੇ ਆ ਉਹ ਆਪਦੇ ਦਾਦਾ ਦਾਦੀ ਕੋਲ ਛੱਡ ਜਾਂਦੀ ਆ ਤੇ ਦਾਦਾ ਦਾਦੀ ਪਿੱਛੋਂ ਦੋਨੇ ਪੋਤਿਆਂ ਨੂੰ ਇਹੋ ਜਿਹੀਆਂ ਉਂਗਲਾਂ ਲਾਉਂਦੇ ਆ ਕਿ ਉਹ ਦੋਨੇ ਮੁੰਡੇ ਆਪਦੀ ਮਾਂ ਨੂੰ ਨਫ਼ਰਤ ਕਰਨ ਲੱਗ ਜਾਂਦੇ ਆ। ਦੋਨੇ ਮੁੰਡੇ ਆਪਦੀ ਮਾਂ ਨੂੰ ਕਹਿੰਦੇ ਆ, ਤੂੰ ਤਾਂ ਖੇਹ ਖਾਂਦੀ ਫਿਰਦੀ ਆ, ਤੂੰ ਤਾਂ ਉੱਥੇ ਕੋਈ ਬੇਗਾਨਾ ਬੰਦਾ ਰੱਖਿਆ ਹੋਇਆ, ਤੂੰ ਤਾਂ ਉਹਦੇ ਨਾਲ ਵਿਆਹ ਕਰਾ ਲਿਆ। ਅੱਜ ਉਹ ਮਾਂ ਰੋਂਦੀ ਆ, ਕੁਰਲਾਉਂਦੀ ਆ, ਆਪਦੇ ਪੁੱਤਾਂ ਨਾਲ ਗੱਲ ਕਰਨ ਨੂੰ ਤੜਫਦੀ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੀ ਭੈਣ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਸਾਈਪ੍ਰੈਸ ਵਿੱਚ ਰਹਿੰਦੀ ਹੈ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੀ ਭੈਣ ਦੀ ਇਹ ਕਹਾਣੀ ਆ, ਉਸ ਭੈਣ ਦਾ ਵਿਆਹ 2006 ਦੇ ਵਿੱਚ ਹੁੰਦਾ ਤੇ ਵਿਆਹ ਤੋਂ ਬਾਅਦ ਉਸ ਭੈਣ ਨੂੰ ਪਤਾ ਲੱਗਦਾ ਕਿ ਮੈਂ ਜਿਹਦੇ ਲੜ ਲੱਗ ਗਈ, ਜਿਹਦੇ ਨਾਲ ਮੈਂ ਲਾਵਾਂ ਲੈ ਲਈਆਂ, ਇਹ ਤਾਂ ਬੰਦਾ ਸਿਰੇ ਦਾ ਨਸ਼ੇੜੀ ਆ। ਵਿਆਹ ਤੋਂ ਕੁਝ ਹਫ਼ਤਿਆਂ ਬਾਅਦ ਸਹੁਰੇ ਘਰ ਦੇ ਵਿੱਚ ਇਸ ਭੈਣ ਦੀ ਬੁਰੀ ਤਰ੍ਹਾਂ ਕੁੱਟਮਾਰ ਹੋਣੀ ਸ਼ੁਰੂ ਹੋ ਜਾਂਦੀ ਹੈ। ਹਜੇ ਭੈਣ ਦੇ ਹੱਥਾਂ ਤੋਂ ਮਹਿੰਦੀ ਦਾ ਰੰਗ ਵੀ ਨਹੀਂ ਫਿੱਕਾ ਪਿਆ ਹੁੰਦਾ, ਬਾਹਾਂ ਵਿੱਚ ਚੂੜਾ ਵੀ ਹੁੰਦਾ ਤੇ ਸਿਰ ਦੇ ਵਿੱਚ ਛਿੱਤਰ ਹੁੰਦੇ ਆ। ਜਿਹੜਾ ਘਰ ਵਾਲਾ ਸੀ ਉਹ ਬਹੁਤ ਜ਼ਿਆਦਾ ਨਸ਼ੇੜੀ ਸੀ। ਸਵੇਰੇ ਘਰੋਂ ਨਿਕਲਿਆ ਕਰੇ, ਕਦੇ 3 ਵਜੇ ਘਰੇ ਆਇਆ ਕਰੇ, ਕਦੇ 4 ਵਜੇ ਘਰੇ ਆਇਆ ਕਰੇ, ਕਈ ਵਾਰੀ ਰਾਤ ਨੂੰ ਸਿੱਧਾ 9 ਵਜੇ ਘਰੇ ਆਇਆ ਕਰੇ। ਹੁਣ ਜਿਹੜੀ ਸੱਸ ਸੀ ਉਹਨੇ ਦੇਖੋ ਇਸ ਭੈਣ ਨੂੰ ਕੀ ਕਿਹਾ। ਸੱਸ ਕਹਿੰਦੀ, ਤੈਨੂੰ ਰੋਟੀ ਖਾਣ ਲਈ ਤਾਂ ਮਿਲੂਗੀ ਜੇਕਰ ਤੂੰ ਮੇਰੇ ਪੁੱਤ ਨਾਲ ਰੋਟੀ ਖਾਇਆ ਕਰੇਂਗੀ, ਤੈਨੂੰ ਇਕੱਲੀ ਨੂੰ ਰੋਟੀ ਨਹੀਂ ਅਸੀਂ ਦਿਆ ਕਰਨੀ। ਜਦੋਂ ਮੇਰਾ ਪੁੱਤ ਬਾਹਰੋਂ ਆਇਆ ਕਰੂ, ਤੂੰ ਉਹਦੇ ਨਾਲ ਬਹਿ ਕੇ ਰੋਟੀ ਖਾਣੀ ਆ, ਤੈਨੂੰ ਇਕੱਲੀ ਨੂੰ ਅਸੀਂ ਰੋਟੀ ਨਹੀਂ ਦੇ ਸਕਦੇ। ਤਾਂ ਇਸ ਭੈਣ ਨੇ ਭੁੱਖੜ ਭਾਣੀ ਨੇ ਆਪਦੇ ਘਰ ਵਾਲੇ ਦਾ ਇੰਤਜ਼ਾਰ ਕਰਿਆ ਕਰਨਾ। ਘਰ ਵਾਲੇ ਨੇ ਨਸ਼ੇ ਨਾਲ ਰੱਜ ਕੇ ਕਦੇ ਦੁਪਹਿਰੇ 2 ਵਜੇ ਘਰੇ ਆਇਆ ਕਰਨਾ, ਕਦੇ 3 ਵਜੇ ਆਇਆ ਕਰਨਾ, ਕਦੇ ਕਈ ਵਾਰੀ ਸਿੱਧਾ ਰਾਤ ਨੂੰ 9-10 ਵਜੇ ਘਰੇ ਆਇਆ ਕਰਨਾ। ਜਦੋਂ ਤੱਕ ਘਰ ਵਾਲਾ ਘਰੇ ਨਹੀਂ ਸੀ ਆਉਂਦਾ, ਇਹ ਭੈਣ ਵਿਚਾਰੀ ਭੁੱਖੀ ਬੈਠੀ ਰਹਿੰਦੀ ਸੀ, ਪਾਣੀ ਦੀ ਘੁੱਟ-ਘੁੱਟ ਪੀ ਕੇ ਗੁਜ਼ਾਰਾ ਕਰਦੀ ਸੀ। ਜਦੋਂ ਨਸ਼ੇ ਨਾਲ ਰੱਜਿਆ ਘਰੇ ਆਉਂਦਾ ਸੀ, ਫਿਰ ਉਹਦੇ ਨਾਲ ਬਹਿ ਕੇ ਰੋਟੀ ਖਾਂਦੀ ਸੀ, ਕਿਉਂਕਿ ਸੱਸ ਕਹਿੰਦੀ ਸੀ, ਤੈਨੂੰ ਇਕੱਲੀ ਨੂੰ ਰੋਟੀ ਨਹੀਂ ਦੇਣੀ, ਤੂੰ ਰੋਟੀ ਖਾਏਂਗੀ ਤਾਂ ਮੇਰੇ ਪੁੱਤ ਨਾਲ ਬਹਿ ਕੇ ਖਾਏਂਗੀ, ਨਹੀਂ ਤਾਂ ਅਸੀਂ ਤੈਨੂੰ ਰੋਟੀ ਨਹੀਂ ਦੇ ਸਕਦੇ। ਸਾਲ ਬਾਅਦ 2007 ਦੇ ਵਿੱਚ ਇਸ ਭੈਣ ਘਰੇ ਇੱਕ ਬੇਟਾ ਹੋ ਪੈਂਦਾ। ਬੇਟਾ ਹੋਣ ਤੋਂ ਬਾਅਦ ਇਸ ਭੈਣ ਨੇ ਇਹ ਸੋਚਿਆ ਵੀ ਸ਼ਾਇਦ ਹੁਣ ਮੇਰੀ ਹਾਲਤ ਸਹੁਰੇ ਘਰ 'ਚ ਚੰਗੀ ਹੋ ਜਾਊਗੀ, ਕਿਉਂਕਿ ਮੇਰੇ ਘਰੇ ਬੇਟਾ ਹੋ ਪਿਆ, ਸ਼ਾਇਦ ਮੇਰੇ ਬੇਟੇ ਦੀ ਇਸ ਘਰ ਦੇ ਵਿੱਚ ਕਦਰ ਬਣ ਜਾਊਗੀ। ਪਰ ਜਿਹੜਾ ਨਸ਼ੇੜੀ ਬੰਦਾ ਹੁੰਦਾ, ਨਾ ਤਾਂ ਉਹਨੂੰ ਘਰ ਵਾਲੀ ਦਾ ਚਾਅ ਹੁੰਦਾ ਤੇ ਨਾ ਹੀ ਉਹਨੂੰ ਆਪਦੀ ਔਲਾਦ ਦਾ ਚਾਅ ਹੁੰਦਾ। ਉਹਦੇ ਘਰ ਵਾਲੇ ਦੇ ਉਹੀ ਹਾਲਾਤ ਰਹਿੰਦੇ ਆ, ਨਸ਼ੇ ਨਾਲ ਰੱਜ ਕੇ ਕੁੱਟਮਾਰ ਕਰਨੀ, ਗਾਲਾਂ ਕੱਢਣੀਆਂ, ਜਲੀਲ ਕਰਨਾ। ਹੁਣ ਜਿਹੜਾ ਪੇਕਾ ਪਰਿਵਾਰ ਸੀਗਾ, ਭੈਣ ਉਹਨਾਂ ਨੂੰ ਵੀ ਕੁਝ ਨਹੀਂ ਸੀ ਕਹਿ ਸਕਦੀ, ਕਿਉਂਕਿ ਪੇਕਾ ਪਰਿਵਾਰ ਵੀ ਵਿਚਾਰਾ ਠੀਕ ਠਾਕ ਸੀਗਾ, ਉਹਨਾਂ ਦੀ ਮਸਾਂ ਗੁਜ਼ਾਰਾ ਚੱਲਦਾ ਸੀਗਾ। ਤੇ ਭੈਣ ਵੀ ਦੱਸਦੀ ਹੈ ਕਿ ਪੇਕੇ ਪਰਿਵਾਰ ਨੇ ਕੋਈ ਮੇਰੀ ਏਡੀ ਸਾਰ ਵੀ ਨਹੀਂ ਲਈ ਮੇਰੇ ਵਿਆਹ ਤੋਂ ਬਾਅਦ। ਤਾਂ ਭੈਣ ਵੀ ਦੱਸਦੀ ਹੈ ਕਿ ਮੇਰੇ ਵਾਲ ਬਹੁਤ ਲੰਬੇ ਲੰਬੇ ਹੁੰਦੇ ਸੀਗੇ, ਇੱਕ ਪਾਸੇ ਮੇਰੀ ਸੱਸ ਨੇ ਮੇਰੇ ਵਾਲ ਫੜ ਲਿਆ ਕਰਨੇ, ਇੱਕ ਪਾਸੇ ਮੇਰੇ ਸਹੁਰੇ ਨੇ, ਇੱਕ ਪਾਸੇ ਮੇਰੀ ਜਠਾਣੀ ਨੇ, ਇੱਕ ਪਾਸੇ ਮੇਰੇ ਘਰ ਵਾਲੇ ਨੇ ਮੈਨੂੰ ਕੁੱਟਿਆ, ਮਾਰਿਆ, ਜਲੀਲ ਕਰਿਆ ਕਰਨਾ। ਤਾਂ ਭੈਣ ਕਹਿੰਦੀ, ਮੈਨੂੰ ਵਿਆਹ ਤੋਂ ਕੁਝ ਸਮੇਂ ਬਾਅਦ ਪਤਾ ਲੱਗਦਾ ਕਿ ਮੇਰਾ ਘਰ ਵਾਲਾ ਮੈਨੂੰ ਤਾਂ ਕੁੱਟਦਾ ਮਾਰਦਾ ਕਿਉਂਕਿ ਇਹਦੀ ਗੱਲਬਾਤ ਆਪਦੀ ਭਰਜਾਈ ਨਾਲ ਆ। ਜਾਣੀ ਕਿ ਇਸ ਭੈਣ ਦੀ ਜਿਹੜੀ ਜਠਾਣੀ ਹੁੰਦੀ ਆ, ਉਹਦੇ ਸਬੰਧ ਇਸ ਭੈਣ ਦੇ ਘਰ ਵਾਲੇ ਨਾਲ ਹੁੰਦੇ ਆ। ਚਲੋ ਜੀ, ਭੈਣ ਸਹੁਰੇ ਘਰ 'ਚ ਜਲੀਲ ਹੁੰਦੀ ਰਹਿੰਦੀ ਆ, ਦਿਨ ਰਾਤ ਕੁੱਟਮਾਰ ਹੁੰਦੀ ਆ। ਤਾਂ ਭੈਣ ਨੂੰ ਇੱਕ ਆਸ ਹੁੰਦੀ ਆ ਵੀ ਕੋਈ ਗੱਲ ਨਹੀਂ, ਕਦੇ ਸਮਾਂ ਚੰਗਾ ਆਊਗਾ। ਸਮਾਂ ਲੰਘਦਿਆਂ ਲੰਘਦਿਆਂ ਸਮਾਂ ਆਉਂਦਾ 2012 ਦਾ। 2012 ਦੇ ਵਿੱਚ ਕੀ ਹੁੰਦਾ ਕਿ ਜਿਹੜਾ ਇਸ ਭੈਣ ਦਾ ਘਰ ਵਾਲਾ ਹੁੰਦਾ, ਉਹ ਨਸ਼ੇ ਦੀ ਬਈ ਓਵਰਡੋਜ਼ ਲੈ ਲੈਂਦਾ ਤੇ ਉਹਦੀ ਮੌਤ ਹੋ ਜਾਂਦੀ ਹੈ।
ਜਿਸ ਟਾਈਮ ਤੇ ਇਸ ਭੈਣ ਦੇ ਘਰ ਵਾਲੇ ਦੀ ਮੌਤ ਹੁੰਦੀ ਆ, ਉਸ ਟਾਈਮ ਦੇ ਇਹ ਭੈਣ ਲਗਭਗ 4-5 ਮਹੀਨਿਆਂ ਦੀ ਗਰਭਵਤੀ ਹੁੰਦੀ ਆ। ਘਰ ਵਾਲੇ ਦੀ ਮੌਤ ਤੋਂ 2-3 ਮਹੀਨਿਆਂ ਬਾਅਦ ਇਸ ਭੈਣ ਘਰੇ ਇੱਕ ਬੇਟਾ ਹੋਰ ਜਨਮ ਲੈ ਲੈਂਦਾ। ਹੁਣ ਭੈਣ ਕੋਲੇ ਦੋ ਬੇਟੇ ਹੋ ਜਾਂਦੇ ਆ। ਹੁਣ ਦੋਨੇ ਪੁੱਤਾਂ ਨੂੰ ਪਾਲਣਾ ਭੈਣ ਲਈ ਬਹੁਤ ਔਖਾ ਸੀਗਾ, ਕਿਉਂਕਿ ਪਹਿਲਾਂ ਤਾਂ ਘਰ ਵਾਲਾ ਨਸ਼ੇੜੀ ਪੱਲੇ ਪੈ ਗਿਆ, ਉਹਦੇ ਕੋਲੋਂ ਕੁੱਟਮਾਰ ਹੁੰਦੀ ਰਹੀ, ਜਲੀਲ ਹੁੰਦੀ ਰਹੀ, ਤੇ ਘਰ ਵਾਲੇ ਦੇ ਮਰਨ ਤੋਂ ਬਾਅਦ ਲੋਕਾਂ ਦੀਆਂ ਮਾੜੀਆਂ ਨਜ਼ਰਾਂ ਇਸ ਭੈਣ ਤੇ ਪੈਂਦੀਆਂ ਨੇ। ਕੋਈ ਆਖੇ ਮੇਰੇ ਨਾਲ ਗੱਲਬਾਤ ਕਰ ਲਾ, ਕੋਈ ਆਖੇ ਮੇਰੇ ਨਾਲ ਗੱਲਬਾਤ ਕਰ ਲਾ। ਪਰ ਹੁਣ ਭੈਣ ਨੂੰ ਟੈਨਸ਼ਨ ਸੀ ਆਪਦੇ ਜਵਾਕਾਂ ਦੀ। ਭੈਣ ਸੋਚਦੀ ਸੀ ਕਿ ਮੈਂ ਆਪਦੇ ਬੱਚਿਆਂ ਨੂੰ ਪਾਲਣਾ ਪੋਸਣਾ, ਮੈਂ ਇਸ ਕੰਮ 'ਚ ਨਹੀਂ ਵੜਨਾ। ਤਾਂ ਭੈਣ ਆਪਦੇ ਤੇ ਇੱਕ ਵੀ ਦਾਗ ਨਹੀਂ ਲੱਗਣ ਦਿੰਦੀ। ਪਰ ਫਿਰ ਵੀ ਸਹੁਰੇ ਪਰਿਵਾਰ ਵੱਲੋਂ ਇਸ ਭੈਣ ਦੇ ਕਰੈਕਟਰ ਤੇ ਬਹੁਤ ਜ਼ਿਆਦਾ ਦਾਗ ਲਾਏ ਜਾਂਦੇ ਕਿ ਫਲਾਣੇ ਬੰਦੇ ਨਾਲ ਗਲਤ ਆ, ਫਲਾਣੇ ਬੰਦੇ ਨਾਲ ਗਲਤ ਆ। ਉਸ ਤੋਂ ਬਾਅਦ ਜਿਹੜਾ ਸਹੁਰਾ ਸੀਗਾ ਜਾਂ ਸੱਸ ਸੀ, ਉਹ ਵੀ ਇਸ ਭੈਣ ਨੂੰ ਬਹੁਤ ਜ਼ਿਆਦਾ ਜਲੀਲ ਕਰਨ ਲੱਗ ਗਏ, ਇਹਦੇ ਤੇ ਰੋਹਬ ਪਾਉਣ ਲੱਗ ਗਏ, ਮਾੜਾ ਚੰਗਾ ਬੋਲਣ ਲੱਗ ਗਏ। ਤਾਂ ਜਦੋਂ ਇਹ ਭੈਣ 1 ਰੁਪਈਏ ਰੁਪਈਏ ਨੂੰ ਤਰਸਣ ਲੱਗ ਜਾਂਦੀ ਹੈ, ਤਾਂ ਫਿਰ ਇਹ ਭੈਣ ਘਰੋਂ ਮਰਦ ਬਣ ਕੇ ਨਿਕਲਦੀ ਆ ਆਪਦੇ ਜਵਾਕਾਂ ਨੂੰ ਪਾਲਣ ਲਈ। ਫਿਰ ਇਹ ਭੈਣ ਕੀ ਕਰਦੀ ਆ? ਆਪਦੇ ਘਰ ਦੇ ਗੇਟ ਦੇ ਅੱਗੇ ਇੱਕ ਰੇਹੜੀ ਲਾਉਂਦੀ ਆ ਗਰਮ ਕੱਪੜਿਆਂ ਦੀ। ਚਲੋ ਜੀ, ਉਸ ਰੇਹੜੀ ਤੇ ਹੌਲੀ ਹੌਲੀ ਗਾਹਕ ਖੜਨੇ ਸ਼ੁਰੂ ਹੁੰਦੇ ਆ, ਕੱਪੜਿਆਂ ਦੀ ਵਿਕਰੀ 'ਚ ਵਾਧਾ ਹੁੰਦਾ, 4 ਰੁਪਈਏ ਵਿਚਾਰੀ ਜੋੜਨ ਲੱਗ ਜਾਂਦੀ ਆ। ਰੁਪਈਆ ਰੁਪਈਆ ਜੋੜ ਕੇ ਆਪਦੇ ਜਵਾਕਾਂ ਨੂੰ ਚੰਗੇ ਸਕੂਲ 'ਚ ਪੜ੍ਹਾਉਂਦੀ ਆ, ਲਿਖਾਉਂਦੀ ਆ। ਜਦੋਂ ਬੱਚੇ ਥੋੜ੍ਹੇ ਜਿਹੇ ਡਾਰ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਸਮਾਂ ਆਉਂਦਾ 2018-19 ਦਾ। ਫਿਰ ਇਹ ਭੈਣ 4 ਰੁਪਈਏ ਜੋੜ ਕੇ ਮਲੇਸ਼ੀਆ ਜਾਣ ਦਾ ਪਲਾਨ ਬਣਾਉਂਦੀ ਆ ਕਿ ਹਾਂ, ਰੇਹੜੀ ਲਾ ਕੇ ਕਿੰਨਾ ਕੁ ਚਿਰ ਕੰਮ ਚੱਲੂਗਾ, ਵੀ ਕਿਉਂ ਨਾ ਮੈਂ ਕਿਸੇ ਕੰਟਰੀ ਜਾ ਕੇ 4 ਰੁਪਈਏ ਕਮਾ ਕੇ ਕੱਲ੍ਹ ਨੂੰ ਆਪਦੇ ਪੁੱਤਾਂ ਦੇ ਘਰ ਬਾਰ ਬਣਾ ਦੂੰਗੀ, ਇਹਨਾਂ ਨੂੰ ਵਿਆਹ ਦੂੰਗੀ, ਇਹਨਾਂ ਨੂੰ ਪਰਿਵਾਰ ਵਾਲਾ ਬਣਾ ਦੂੰਗੀ। ਹਰੇਕ ਮਾਂ ਦੀ ਸੋਚ ਹੁੰਦੀ ਹੈ ਕਿ ਮੇਰੇ ਜਵਾਕ ਚੰਗੇ ਸਕੂਲ 'ਚ ਪੜ੍ਹਨ, ਚੰਗਾ ਉਹਨਾਂ ਕੋਲੇ ਘਰ-ਬਾਰ ਹੋਵੇ, ਵਧੀਆ ਉਹਨਾਂ ਦਾ ਲਾਈਫ ਪਾਰਟਨਰ ਹੋਵੇ। ਤਾਂ ਬੱਚਿਆਂ ਦੇ ਚੰਗੇ ਫਿਊਚਰ ਲਈ ਇਹ ਭੈਣ ਆਪਦੇ ਬੱਚਿਆਂ ਨਾਲ ਸਲਾਹ ਕਰਦੀ ਹੈ। ਬੱਚੇ ਕਹਿੰਦੇ, ਕੋਈ ਗੱਲ ਨਹੀਂ ਮਾਤਾ, ਤੂੰ ਚਲੀ ਜਾ, ਅਸੀਂ ਦਾਦਾ ਦਾਦੀ ਕੋਲ ਰਹਿ ਜਾਵਾਂਗੇ। ਤਾਂ 2018-19 ਦੇ ਵਿੱਚ ਇਹ ਭੈਣ ਮਲੇਸ਼ੀਆ ਚਲੀ ਜਾਂਦੀ ਹੈ। ਮਲੇਸ਼ੀਆ ਜਾ ਕੇ ਭੈਣ ਕੰਮ ਤੇ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਸੱਸ ਸਹੁਰਾ ਹੁੰਦਾ, ਇੱਕ ਭੈਣ ਦੀ ਭਰਜਾਈ ਹੁੰਦੀ ਆ, ਉਹ ਇਹ ਗੱਲ ਉਡਾ ਦਿੰਦੇ ਆ ਕਿ ਇਹਨੇ ਉੱਥੇ ਜਾ ਕੇ ਵਿਆਹ ਕਰਾ ਲਿਆ, ਇਹਨੇ ਕੋਈ ਬੰਦਾ ਰੱਖ ਲਿਆ। ਤੇ ਜਿਹੜੀ ਭੈਣ ਦੀ ਭਰਜਾਈ ਸੀ, ਉਹ ਕੀ ਕਰਦੀ ਹੁੰਦੀ ਸੀ? ਜਦੋਂ ਇਹ ਭੈਣ ਮਲੇਸ਼ੀਆ ਤੋਂ ਆਪਣੀ ਮਾਂ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਹੁੰਦੀ ਸੀ, ਤਾਂ ਇਹ ਭਰਜਾਈ ਦੇ ਨੰਬਰ ਤੇ ਫੋਨ ਕਰਦੀ ਹੁੰਦੀ ਸੀ, ਕਿਉਂਕਿ ਮਾਂ ਕੋਲੇ ਫੋਨ ਹੈ ਨਹੀਂ ਸੀਗਾ। ਤਾਂ ਭਰਜਾਈ ਰਿਕਾਰਡਿੰਗ ਤੇ ਲਾ ਕੇ ਫੋਨ ਇਸ ਭੈਣ ਦੀ ਮਾਂ ਨੂੰ ਦੇ ਦਿਆ ਕਰੇ ਤੇ ਉਸ ਤੋਂ ਬਾਅਦ ਉਹ ਰਿਕਾਰਡਿੰਗਾਂ ਇਸ ਭੈਣ ਦੇ ਸਹੁਰੇ ਪਰਿਵਾਰ ਨੂੰ ਭੇਜ ਦਿਆ ਕਰੇ, ਇਹਦੀ ਜਠਾਣੀ ਨੂੰ ਭੇਜ ਦਿਆ ਕਰੇ, ਸੱਸ ਸਹੁਰੇ ਨੂੰ ਭੇਜ ਦਿਆ ਕਰੇ। ਹੁਣ ਮਲੇਸ਼ੀਆ ਬੈਠੀ ਦੇ ਉੱਪਰ ਦਾਗ ਲੱਗ ਰਹੇ ਸੀਗੇ ਕਿ ਉਹਨੇ ਵਿਆਹ ਕਰਾ ਲਿਆ, ਬੰਦਾ ਰੱਖ ਲਿਆ, ਜੇ ਕਰ ਲਿਆ, ਉਹ ਕਰ ਲਿਆ। ਤਾਂ ਭੈਣ ਉੱਥੋਂ ਥੋੜ੍ਹੇ ਸਮੇਂ ਬਾਅਦ ਫਿਰ ਵਾਪਸ ਆਪਣੇ ਬੱਚਿਆਂ ਕੋਲੇ ਆ ਜਾਂਦੀ ਹੈ। ਆਪਦੇ ਜਵਾਕਾਂ ਨੂੰ ਇੱਕ ਮਾਂ ਜਿਵੇਂ ਪਾਲਦੀ ਪੋਸਦੀ ਆ, ਉਵੇਂ ਭੈਣ ਆਪਦੇ ਜਵਾਕਾਂ ਨੂੰ ਪਾਲ ਪੋਸ ਰਹੀ ਸੀ। ਫਿਰ ਸਮਾਂ ਆਉਂਦਾ 2022 ਦਾ। ਫਿਰ ਇਹ ਭੈਣ ਆਪਦੇ ਜਵਾਕਾਂ ਨਾਲ ਸਲਾਹ ਕਰਦੀ ਹੈ ਕਿ ਮੈਂ ਪੁੱਤ ਬਾਹਰ ਚਲੀ ਜਾਵਾਂ। ਦੋਨੇ ਮੁੰਡੇ ਕਹਿੰਦੇ ਵੀ ਹਾਂ ਮਾਂ, ਤੂੰ ਚਲੀ ਜਾ, ਕਿਉਂਕਿ ਇਸ ਭੈਣ ਨੇ ਆਪਣੇ ਜਵਾਕਾਂ ਨੂੰ ਸਮਝਾਇਆ ਕਿ ਜੇਕਰ ਪੁੱਤ ਤੁਸੀਂ ਆਪਣੇ ਰੀਝਾਂ ਚਾਵਾਂ ਨੂੰ ਪੂਰਾ ਕਰਨਾ, ਜੇਕਰ ਤੁਸੀਂ ਵੀ ਚਾਹੁੰਦੇ ਸਾਡੇ ਕੋਲੇ ਚੰਗਾ ਘਰ ਹੋਵੇ, ਚੰਗੀ ਗੱਡੀ ਹੋਵੇ, ਤਾਂ ਇਹ ਰੇਹੜੀ ਨਾਲ ਕੰਮ ਨਹੀਂ ਚੱਲਣਾ, ਆਪਾਂ ਨੂੰ ਕੁਛ ਨਾ ਕੁਛ ਕਰਨਾ ਪੈਣਾ।
ਤਾਂ ਆਪਦੇ ਜਵਾਕਾਂ ਨਾਲ ਸਲਾਹ ਕਰਕੇ ਇਹ ਭੈਣ 2022 ਦੇ ਵਿੱਚ ਸਾਈਪ੍ਰੈਸ ਚਲੀ ਜਾਂਦੀ ਹੈ। ਸਾਈਪ੍ਰੈਸ ਜਾਣ ਤੋਂ ਬਾਅਦ ਜਿਹੜੇ ਬੇਟੇ ਹੁੰਦੇ ਆ, ਇਸ ਭੈਣ ਦੇ ਫੋਨ ਤੇ ਵਧੀਆ ਗੱਲਬਾਤ ਕਰਦੇ ਆ, ਵੀਡੀਓ ਕਾਲ ਤੇ ਗੱਲਾਂ ਬਾਤਾਂ ਹੁੰਦੀਆਂ ਨੇ ਰੋਜ਼ਾਨਾ। ਇਸ ਭੈਣ ਨੂੰ ਪੁੱਛਦੇ ਆ ਵੀ ਮੰਮਾ, ਤੁਸੀਂ ਰੋਟੀ ਖਾ ਲਈ, ਤੁਸੀਂ ਠੀਕ ਹੋ, ਤੁਹਾਡਾ ਦਿਲ ਲੱਗ ਗਿਆ, ਜਿਵੇਂ ਜਵਾਕ ਆਪਣੀ ਮਾਂ ਨਾਲ ਗੱਲਾਂ ਬਾਤਾਂ ਕਰਦੇ ਹੁੰਦੇ। ਉਸ ਤੋਂ 2.5 ਸਾਲ ਬਾਅਦ ਫਿਰ ਭੈਣ ਇਹ ਪੰਜਾਬ ਆਉਂਦੀ ਆ, ਆਪਦੇ ਪੁੱਤ ਦਾ ਬਰਥਡੇ ਸੈਲੀਬ੍ਰੇਟ ਕਰਦੀ ਆ। ਫਿਰ 2-2.5 ਲੱਖ ਦਾ ਸਮਾਨ ਆਪਦੇ ਦੋਨਾਂ ਪੁੱਤਾਂ ਨੂੰ ਲੈ ਕੇ ਦੇ ਕੇ ਜਾਂਦੀ ਆ, ਬੈੱਡ, ਸੋਫੇ, LED, AC ਵਗੈਰਾ ਸਭ ਕੁਝ ਲੈ ਕੇ ਦੇ ਕੇ ਜਾਂਦੀ, ਜੋ ਘਰ ਦੀਆਂ ਲੋੜਾਂ ਹੁੰਦੀਆਂ ਨੇ। ਉਸ ਤੋਂ ਬਾਅਦ ਇਹ ਭੈਣ ਫਿਰ ਸਾਈਪ੍ਰੈਸ ਚਲੀ ਜਾਂਦੀ ਹੈ, ਇੱਕ ਮਹੀਨੇ ਲਈ ਪੰਜਾਬ ਆਉਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜੀ ਇਸ ਭੈਣ ਦੇ ਸੱਸ ਸਹੁਰਾ ਹੁੰਦੇ ਆ, ਉਹ ਦੋਨੇ ਹੀ ਪੋਤਿਆਂ ਨੂੰ, ਜਾਣੀ ਕਿ ਇਸ ਭੈਣ ਦੇ ਦੋਨੇ ਮੁੰਡਿਆਂ ਨੂੰ ਉਹਦੇ ਪਿੱਛੇ ਲਾ ਲੈਂਦੇ ਆ ਤੇ ਉਹਨਾਂ ਨੂੰ ਇਹ ਗੱਲ ਕਹਿੰਦੇ ਕਿ ਜਿਹੜੀ ਤੁਹਾਡੀ ਮਾਂ ਆ, ਉਹ ਕਰੈਕਟਰ ਦੀ ਬਾਹਲੀ ਚੰਗੀ ਹੈ ਨਹੀਂ, ਉਹਨੇ ਉੱਥੇ ਬੰਦਾ ਰੱਖਿਆ ਹੋਇਆ, ਉਹਨੇ ਉੱਥੇ ਵਿਆਹ ਕਰਾ ਲਿਆ, ਉਹਨੇ ਅੱਜ ਤੋਂ ਬਾਅਦ ਵਾਪਸ ਨਹੀਂ ਆਉਣਾ। ਹਾਲਾਂਕਿ ਭੈਣ ਉੱਥੋਂ ਆਪਦੇ ਬੱਚਿਆਂ ਦੇ ਅਕਾਊਂਟ 'ਚ ਪੈਸਾ ਧੇਲਾ ਸਭ ਕੁਝ ਪਾਉਂਦੀ ਸੀ, ਉਹਨਾਂ ਦੀ ਹਰ ਇੱਕ ਲੋੜ ਦਾ ਧਿਆਨ ਰੱਖਦੀ ਸੀਗੀ। ਤੁਹਾਨੂੰ ਪਤਾ ਵੀ ਜਿਹੜੀ ਉਂਗਲ ਹੁੰਦੀ ਹੈ ਬਈ, ਉਹ ਪੱਥਰ ਵੀ ਪਾੜ ਦਿੰਦੀ ਹੈ। ਫਿਰ ਇੱਕ ਦਿਨ ਇਸ ਭੈਣ ਦਾ ਵੱਡਾ ਮੁੰਡਾ ਭੈਣ ਨੂੰ ਫੋਨ ਕਰਦਾ ਤੇ ਫੋਨ ਤੇ ਇਹੋ ਜਿਹੀਆਂ ਗੱਲਾਂ ਕਰਦਾ ਕਿ ਭੈਣ ਵਿਚਾਰੀ ਜਿਉਂਦੀ ਮਰ ਜਾਂਦੀ ਹੈ। ਉਹ ਮੁੰਡਾ ਆਪਦੀ ਮਾਂ ਨੂੰ ਕਹਿੰਦਾ ਕਿ ਮਾਂ, ਤੇਰਾ ਕਰੈਕਟਰ ਕੋਈ ਬਾਹਲਾ ਚੰਗਾ ਹੈ ਨਹੀਂ, ਤੂੰ ਉੱਥੇ ਬੰਦੇ ਨਾਲ ਖੇਹ ਖਾਂਦੀ ਫਿਰਦੀ ਆ, ਤੂੰ ਉੱਥੇ ਬੰਦਾ ਰੱਖਿਆ ਹੋਇਆ, ਤੂੰ ਉੱਥੇ ਵਿਆਹ ਕਰਾ ਲਿਆ, ਸਾਨੂੰ ਸਾਰਾ ਕੁਝ ਪਤਾ। ਕਿਉਂਕਿ ਉਧਰੋਂ ਜਿਹੜੀ ਭੈਣ ਦੀ ਭਰਜਾਈ ਸੀਗੀ, ਉਹ ਵੀ ਉਂਗਲਾਂ ਲਾ ਰਹੀ ਸੀਗੀ, ਉਧਰੋਂ ਦਾਦਾ ਦਾਦੀ ਉਂਗਲਾਂ ਲਾ ਰਹੇ ਸੀਗੇ, ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਦੋਨਾਂ ਮੁੰਡਿਆਂ ਨੂੰ ਭੜਕਾ ਰਹੇ ਸੀਗੇ ਮਾਂ ਦੇ ਖਿਲਾਫ। ਚਲੋ ਜੀ, ਪੁੱਤਾਂ ਦੇ ਦਿਲਾਂ 'ਚ ਸੱਸ ਸਹੁਰੇ ਨੇ ਏਡੀ ਕੁ ਨਫ਼ਰਤ ਭਰਤੀ ਕਿ ਦੋਨਾਂ ਬੇਟਿਆਂ ਨੇ ਆਪਦੀ ਮਾਂ ਦਾ ਨੰਬਰ ਬਲੌਕ ਲਿਸਟ 'ਚ ਪਾਤਾ, ਸੱਸ ਸਹੁਰੇ ਨੇ ਆਪਦਾ ਨੰਬਰ ਬਲੌਕ ਲਿਸਟ 'ਚ ਪਾਤਾ। ਅੱਜ ਉਹ ਭੈਣ ਸਾਈਪ੍ਰੈਸ ਬੈਠੀ ਰੋਂਦੀ ਕੁਰਲਾਉਂਦੀ ਆ, ਆਪਦੇ ਪੁੱਤ ਦੀ ਆਵਾਜ਼ ਸੁਣਨ ਲਈ ਵੀ ਤਰਸਦੀ ਆ ਤੇ ਪੁੱਤ ਕਹਿੰਦਾ, ਤੂੰ ਸਾਡੇ ਲਈ ਕੀਤਾ ਕੀ? ਅਸਲ ਦੇ ਵਿੱਚ ਉਹ ਮੁੰਡੇ ਇਹ ਭੁੱਲ ਗਏ ਕਿ ਜਦੋਂ ਅਸੀਂ ਨਿਆਣੇ ਸੀ, ਛੋਟੇ ਛੋਟੇ ਸੀਗੇ, ਉਦੋਂ ਇਸੇ ਮਾਂ ਨੇ ਰੇਹੜੀ ਲਾ ਲਾ ਕੇ ਸਾਨੂੰ ਪੜ੍ਹਾਇਆ ਲਿਖਾਇਆ, ਸਾਡੇ ਚਾਵਾਂ ਨੂੰ ਪੂਰਾ ਕੀਤਾ। ਤੇ ਜੇ ਅੱਜ ਇਹ ਮਾਂ ਪਰਦੇਸ 'ਚ ਬੈਠੀ ਤਾਂ ਉਹ ਵੀ ਸਾਡੇ ਲਈ ਬੈਠੀ ਆ। ਉਹ ਪੁੱਤ ਇਹ ਭੁੱਲ ਗਏ ਕਿ ਆਏ ਮਹੀਨੇ ਪੈਸੇ ਕਮਾ ਕਮਾ ਕੇ ਸਾਡੇ ਖਾਤੇ 'ਚ ਪਾਉਂਦੀ ਆ। ਪਰ ਤੁਹਾਨੂੰ ਪਤਾ ਜਿਹੜੀ ਉਂਗਲ ਹੁੰਦੀ ਆ ਵੀ ਉਹ ਪੱਥਰ ਵੀ ਪਾੜ ਦਿੰਦੀ ਆ। ਹੁਣ ਇਹ ਭੈਣ ਸਾਈਪ੍ਰੈਸ ਬੈਠੀ ਆ, ਇਹ ਰੋਂਦੀ ਕੁਰਲਾਉਂਦੀ ਤੜਫਦੀ ਆ, ਪਰ ਇਹਦੇ ਦੋਨੇ ਬੇਟੇ ਇਹਦੇ ਨਾਲ ਗੱਲਬਾਤ ਨਹੀਂ ਕਰਦੇ। ਉਹ ਆਪਦੇ ਦਾਦਾ ਦਾਦੀ ਪਿੱਛੇ ਲੱਗੇ ਹੋਏ ਆ, ਆਪਦੀ ਮਾਮੀ ਪਿੱਛੇ ਲੱਗੇ ਹੋਏ ਆ, ਆਪਦੀ ਤਾਈ ਪਿੱਛੇ ਲੱਗੇ ਹੋਏ ਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਸ਼ਾਇਦ ਆ ਵੀਡੀਓ ਉਹਨਾਂ ਦੋਨਾਂ ਮੁੰਡਿਆਂ ਤੱਕ ਪਹੁੰਚੇ, ਦੋਨਾਂ ਪੁੱਤਾਂ ਤੱਕ ਪਹੁੰਚੇ। ਸ਼ਾਇਦ ਆ ਵੀਡੀਓ ਦੇਖ ਕੇ ਆਪਦੀ ਮਾਂ ਨਾਲ ਗੱਲਬਾਤ ਸ਼ੁਰੂ ਕਰ ਲੈਣ, ਸ਼ਾਇਦ ਉਹਨਾਂ ਨੂੰ ਪਤਾ ਲੱਗ ਜੇ ਕਿ ਰਿਸ਼ਤੇਦਾਰੀ ਦੀਆਂ ਉਂਗਲਾਂ ਘਰ ਬਰਬਾਦ ਕਰ ਦਿੰਦੀਆਂ ਨੇ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।